ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਬਾਕੀ ਅਸੀਂ ਅੱਜ ਆਏ ਹਾਂ ਜੀ, ਪੰਜ ਛੇਵਾਂ ਕੈਂਪ ਆ ਜੀ ਸਾਡਾ ਜਗਮਾਲ ਵਾਲੀ ਦੇ ਵਿੱਚ। ਤੇ ਬਾਈ ਵਰਗਿਆਂ ਦਾ ਪਿੰਡ ਹੈਗਾ ਰੋਹਣ ਪਿੰਡ, ਇੱਥੋਂ 15-20 ਕਿਲੋਮੀਟਰ ਅੱਗੇ ਹੈਗਾ। ਤੇ ਬਾਈ ਵਰਗੇ ਉੱਥੋਂ ਪਹਿਲਾਂ ਇੱਥੋਂ ਇਕੱਲੇ ਆਉਂਦੇ ਸੀ, ਇਹ ਠੀਕ ਜਦੋਂ ਹੋ ਗਏ ਆਪਣੇ ਕੋਲੋਂ, ਫਿਰ ਇਹਨਾਂ ਨੂੰ ਦੇਖ ਕੇ ਇਹਨਾਂ ਦੇ ਪਿੰਡ ਦੇ 5-7 ਪੇਸ਼ੈਂਟ ਨਾਲ ਆਏ। ਪਿਛਲੀ ਵਾਰੀ ਦੋ ਵਾਰੀ ਉਹ ਆ ਗਏ ਤਾਂ ਉਹ ਜਦੋਂ ਠੀਕ ਹੋ ਗਏ, ਅੱਜ ਨਵੇਂ ਪੇਸ਼ੈਂਟ ਹੋਰ ਵੀ ਜੁੜੇ ਨੇ। ਤਾਂ ਬਾਈ ਜੀ, ਕਿਵੇਂ ਲੱਗ ਰਿਹਾ ਤੁਹਾਨੂੰ ਸਾਰਿਆਂ ਨੂੰ ਸਾਡਾ ਕੈਂਪ ਤੇ ਆਉਣ ਦਾ? ਤੁਹਾਨੂੰ ਠੀਕ
ਬਾਹਲਾ ਵਧੀਆ।
ਠੀਕ ਹੈ ਜੀ, ਅੱਗੇ ਨਾਲੋਂ ਆਰਾਮ ਹੈ ਸਾਨੂੰ ਸਾਰਿਆਂ ਨੂੰ।
ਸਾਰੇ ਠੀਕ।
ਆਰਾਮ ਆ ਜੀ ਤੁਹਾਨੂੰ? ਫਰਕ ਪਿਆ ਜੀ? ਇਲਾਜ ਸਾਡਾ ਵਧੀਆ ਲੱਗਿਆ ਕੈਂਪ ਤੇ ਆਇਆਂ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਵੀ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਤਾਂ ਨਹੀਂ ਆਈ ਤੁਹਾਨੂੰ?
ਨਾ, ਦਿੱਕਤ ਕੋਈ ਨਹੀਂ ਹੈ।
ਨਾ ਜੀ।
ਸਾਰਾ ਸਾਡੇ ਸਟਾਫ ਵੱਲੋਂ ਕੋਈ ਲਾਂਭਾ ਕੋਈ?
ਨਹੀਂ ਜੀ।
ਸਾਰਾ ਵਧੀਆ ਲੱਗਿਆ। ਬਾਪੂ ਜੀ, ਤੁਸੀਂ ਬਾਹਲੇ ਔਖੇ ਸੀ, ਤੁਸੀਂ ਕਿਵੇਂ ਹੁਣ?
ਜਮਾ ਠੀਕ ਆ।
ਜਮਾ ਫਰਕ ਆ ਹੁਣ। ਅੱਗੇ ਕਿੰਨੀਆਂ ਸੋਟੀਆਂ ਤੇ ਤੁਰਦੇ ਸੀ?
ਅੱਗੇ ਤਾਂ ਬਸ ਤੁਰੇ ਫਿਰਦੇ ਸੋਟੀ ਤੇ, ਹੁਣ ਠੀਕ ਹੈ, ਹੁਣ ਆਊ ਪਈ ਆ।
ਹੁਣ ਅੱਜ ਤੀਜੀ ਵਾਰੀ ਆਏ ਹੋ ਇੱਥੇ ਤੁਸੀਂ?
ਤੀਜੀ ਵਾਰੀ ਹੈ।
ਤੁਸੀਂ ਬਾਪੂ ਜੀ, ਤੁਹਾਡੇ ਗੋਡਿਆਂ 'ਚ ਦਰਦ ਸੀ, ਹੁਣ ਇੱਕ 'ਚ ਰਹਿ ਗਿਆ?
ਠੀਕ ਹੈ, ਤੀਜੀ ਵਾਰ। ਗੋਡੇ ਗੋਡੇ ਹੀ। ਹੈ ਤਾਂ ਦੋਨਾਂ, ਆਰਾਮ ਤਾਂ ਦੋਨਾਂ ਨੂੰ ਹੀ ਆ, ਕਿਸੇ ਵੇਲੇ ਦੁਖਦਾ ਵਾ।
ਕਿਤੇ ਕਿਤੇ ਦੁਖਦਾ। ਤੁਹਾਡਾ ਕਿਵੇਂ ਹੈ ਜੀ?
ਠੀਕ ਹੈ ਜੀ ਸਾਡਾ।
ਠੀਕ ਆ।
ਤੁਸੀਂ ਤਾਂ ਪਹਿਲੇ ਜਾਂਦੇ ਹੀ ਠੀਕ ਹੋ ਗਏ ਸੀ ਹਨਾ? ਤੁਹਾਡੇ ਕਿੰਨੇ ਟਾਈਮ ਤੋਂ ਦਰਦ ਸੀ?
ਠੀਕ ਹੈ, 5-6 ਸਾਲਾਂ ਦਾ ਜੀ।
ਠੀਕ ਹੈ ਜੀ। ਬਾਪੂ ਜੀ, ਤੁਹਾਡੇ ਕਿਵੇਂ ਆ ਹੁਣ?
ਸਾਡੇ ਠੀਕ ਹੈ ਜੀ, ਅੱਗੇ ਨਾਲੋਂ ਫਰਕ ਪੈ ਗਿਆ।
ਬਾਪੂ ਜੀ ਦੇ ਗੋਡੇ ਜ਼ਿਆਦਾ ਖਰਾਬ ਹੋਏ ਹੋਏ ਨੇ, ਜਿਨ੍ਹਾਂ ਦੇ ਵਿੱਚ ਬੈਂਡ ਹੋ ਜਾਂਦਾ, ਬਲ ਪੈ ਗਿਆ ਜ਼ਿਆਦਾ ਗੋਡਿਆਂ 'ਚ। ਹੈ ਤਾਂ ਇਹ ਰਿਪਲੇਸਮੈਂਟ ਵਾਲੀ ਆ, ਪਰ ਫਿਰ ਵੀ ਬਾਪੂ ਜੀ ਦਾ ਅਸੀਂ ਇਲਾਜ ਕੀਤਾ ਜਿੰਨਾ ਸਾਡੇ ਤੋਂ ਹੋ ਸਕਿਆ ਤਾਂ, ਪਰ ਫਿਰ ਬਾਪੂ ਜੀ ਨੂੰ ਬਹੁਤ ਫਰਕ ਪੈ ਗਿਆ, ਦਰਦ ਬਹੁਤ ਜ਼ਿਆਦਾ ਘੱਟ ਗਿਆ। ਚਲੋ ਹੈਗਾ ਹਜੇ ਤਾਂ ਹੌਲੀ ਹੌਲੀ ਜਾ ਕੇ ਹਟ ਜੂਗਾ ਦਰਦ।
ਬਹੁਤ ਘਟ ਗਿਆ ਜੀ ਦਰਦ।
ਤੁਹਾਡਾ ਕਿਵੇਂ ਲੱਗਦਾ ਜੀ?
ਹਟ ਹੀ ਜਾਊ।
ਇਹਨਾਂ ਦੇ ਸੈਟਿਕਾ ਪੇਨ ਸੀਗਾ, ਸੈਟਿਕਾ ਪੇਨ ਦਾ ਦਰਦ ਕਾਫੀ ਜ਼ਿਆਦਾ ਸੀ, ਪਰ ਇਹਨਾਂ ਦੇ ਹਜੇ ਥੋੜ੍ਹਾ ਥੋੜ੍ਹਾ ਦਰਦ ਮੈਨੂੰ ਲੱਗਦਾ ਕਦੇ ਕਦੇ ਹੋ ਜਾਂਦਾ ਜੀ। ਤੇ ਅੱਜ ਇਹਨਾਂ ਦੇ ਕਲੌਟ ਕੱਢੇ ਲੱਤ ਦੇ ਵਿੱਚੋਂ ਤੇ ਮੈਨੂੰ ਲੱਗਦਾ ਕਾਫੀ ਜ਼ਿਆਦਾ ਨਿਕਲਿਆ। ਹੁਣ ਕਿਵੇਂ ਲੱਗ ਰਿਹਾ? ਹੁਣ ਠੀਕ ਲੱਗ ਰਿਹਾ ਜੀ। ਬੀਬੀ, ਤੁਸੀਂ ਪਹਿਲੀ ਵਾਰੀ ਆਏ ਹੋ?
ਹਾਂਜੀ।
ਤੁਹਾਡੇ ਕਿੰਨਾ ਕੁ ਦਰਦ ਹੈ ਜੀ ਹੁਣ?
ਮੇਰੇ ਤਾਂ ਦਰਦ ਜੀ ਹੁਣ ਠੀਕ ਹੈ ਕੇਰਾ ਤਾਂ ਟਿਕਿਆ ਗਾ।
ਕਿਵੇਂ ਲੱਗਦਾ ਅੱਜ ਤੁਹਾਨੂੰ ਇੱਥੇ ਵਧੀਆ ਲੱਗਿਆ ਪਹਿਲੀ ਵਾਰੀ ਆ ਕੇ?
ਕੇਰਾ ਤਾਂ ਟਿਕਿਆ।
ਠੀਕ ਹੈ, ਇਲਾਜ ਵਧੀਆ ਲੱਗਿਆ ਸਾਡਾ?
ਹਾਂ, ਵਧੀਆ।
ਤੁਸੀਂ ਤਾਂ ਬਾਈ ਜੀ ਕਿਵੇਂ ਹੋ?
ਠੀਕ ਠਾਕ ਜੀ।
ਤੁਹਾਡੇ ਨਾਲ ਤਾਂ ਸਾਰੀ ਇੰਟਰਵਿਊ ਹੋ ਗਈ ਸੀ।
ਹਾਂਜੀ।
ਚਲੋ ਵਧੀਆ, ਤੁਹਾਡਾ ਤਾਂ ਬਹੁਤ ਬਹੁਤ ਧੰਨਵਾਦ ਹੈ ਨਾ ਸਾਰਿਆਂ ਨੇ। ਤੁਸੀਂ ਬੀਬੀ, ਤੁਹਾਨੂੰ ਫਰਕ ਆ?
ਹਾਂਜੀ, ਹਾਂ।
ਪਹਿਲੇ ਦਿਨ ਤਾਂ ਤੁਹਾਡੇ ਆਉਣ ਸਾਰ ਦਰਦ ਦੇ ਟੀਕੇ ਲਾਏ ਸੀ ਹਨਾ, ਤੇ ਹਜੇ ਵੀ ਦਰਦ ਹੈਗਾ, ਪਰ ਕੋਈ ਗੱਲ ਨਹੀਂ। ਚਲੋ ਤੁਸੀਂ ਜਿਹੜਾ ਰਹਿ ਗਈ ਨੁਕਸ ਥੋੜ੍ਹਾ ਵੱਧ ਸੀ, ਪਰ ਹਟ ਜੂ, ਕੋਈ ਗੱਲ ਨਹੀਂ, ਬਿਲਕੁਲ ਬੈਠਣ ਲਾ ਦਾਂਗੇ ਪੈਰਾਂ ਭਰ ਜੀ।
ਟਾਈਮ ਬਾਹਲਾ ਹੋ।
ਹਾਂਜੀ, ਬਾਕੀ ਤੁਹਾਡੇ ਪਿੰਡ ਵੀ ਅਸੀਂ ਕਰਾਂਗੇ, ਕੋਈ ਗੱਲ ਨਹੀਂ ਜੀ, ਕੋਸ਼ਿਸ਼ ਉੱਥੇ ਆਉਣ ਦੀ, ਫਿਰ ਆਪਾਂ
ਉੱਥੇ
ਠੀਕ ਹੈ ਜੀ।
ਦੇਖਾਂਗੇ ਨਾ।
ਤੇ ਆਉਣ ਲੱਗ ਜਾਓ ਤਾਂ ਫਿਰ ਤਾਂ ਬਾਹਲੀ ਵਧੀਆ ਗੱਲ ਹੈ
ਹਾਂਜੀ, ਕੋਈ ਗੱਲ ਨਹੀਂ।
ਵਿੱਚ ਤਾਂ ਮੰਜਿਆਂ ਤੇ ਬਾਹਲੇ ਬੈਠੇ ਆ ਮਰੀਜ਼ ਜੀ, ਬਾਹਲੀ
ਗੁਰਦੁਆਰਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਆਪਾਂ ਠੀਕ ਕਰਕੇ ਜਿੰਨੇ ਕੁ ਕੋਸ਼ਿਸ਼ ਕਰਦੇ ਹਾਂ ਇੱਥੋਂ।
ਨਜਾਇਜ਼ ਮੰਜਿਆਂ ਤੇ ਬੈਠੇ ਨੇਗੇ।
ਹੁਣ ਅੱਗੇ ਇੱਥੇ 100 ਪੇਸ਼ੈਂਟ ਸੀ ਸਾਡੇ ਕੋਲੇ, ਤਾਂ ਹੁਣ ਜਾਣੀ ਇੱਥੋਂ ਦੇ ਅਸੀਂ ਮਤਲਬ ਵੀ 25-30 ਪੇਸ਼ੈਂਟ ਸਾਡੇ ਜਮ੍ਹਾਂ ਹੀ ਠੀਕ ਹੋ ਗਏ, ਜਿਨ੍ਹਾਂ ਦੀ ਅਸੀਂ ਮੈਡੀਸਨ ਬੰਦ ਹੀ ਕਰਤੀ।
ਹਾਂਜੀ। ਹਾਂ।
ਮੈਨੂੰ ਫੋਨ ਆਏ ਵੀ ਦਵਾਈ ਅਸੀਂ ਲੈਣ ਆਈਏ ਕਿ ਨਾ, ਉਹ ਮੈਂ ਕਿਹਾ ਵੀ ਰਹਿਣ ਦਿਓ, ਹੁਣ ਤੁਸੀਂ ਠੀਕ ਹੋ ਜਦੋਂ ਬੰਦ ਹੀ ਕਰ ਦਿਓ।
ਹਾਂਜੀ। ਹੂੰ।
ਵਿੱਚ 20-25 ਪੇਸ਼ੈਂਟ ਦੀ ਦਵਾਈ ਤਾਂ ਸਾਡੇ ਕੋਲ ਬਿਲਕੁਲ ਬੰਦ ਹੋ ਗਈ, ਤਾਂ ਤਾਂ ਕਰਕੇ ਹੁਣ ਇੱਥੋਂ ਦੇ ਪੇਸ਼ੈਂਟ ਜਦੋਂ ਠੀਕ ਹੋ ਗਏ, ਹੁਣ ਮੰਨ ਕੇ ਜੋ 10-15 ਪੇਸ਼ੈਂਟ ਅੱਜ ਤੁਸੀਂ ਆਏ ਹੋ ਗੱਡੀ ਲੈ ਕੇ, ਫਿਰ ਹੋਰ ਪਿੰਡਾਂ ਦੇ ਆਏ ਆ, ਫਿਰ ਅਸੀਂ ਉਹ ਆਇਆ ਵੀ ਹੁਣ ਇੱਥੋਂ ਦੇ ਪੇਸ਼ੈਂਟ 30-40 ਹੋਏਗੇ, ਠੀਕ ਨੇ, ਇੱਕ ਅੱਧੇ ਗੇੜੇ 'ਚ ਠੀਕ ਹੋ ਜਾਣਗੇ, ਫਿਰ ਅਸੀਂ ਅੱਗੇ ਆਵਾਂਗੇ।
ਠੀਕ ਹੈ ਜੀ। ਹਾਂਜੀ। ਹੂੰ ਹੂੰ। ਹੂੰ ਹੂੰ ਹੂੰ। ਹੂੰ ਹੂੰ। ਹੂੰ ਹੂੰ।
ਠੀਕ ਹੈ, ਓਕੇ, ਬਹੁਤ ਬਹੁਤ ਧੰਨਵਾਦ ਜੀ।
ਆ ਗਏ ਜੀ ਆ ਮਰੀਜ਼।